ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਇਹ ਵਾਲੀ ਜਿਹੜੀ ਤੁਸੀਂ ਮਸ਼ੀਨ ਵੇਖ ਰਹੇ ਜੇ KS ਦੀ, ਇਹ ਮਸ਼ੀਨ ਦੇ ਇੱਕ ਤਾਂ ਸ਼ੁਰੂ ਦੇ ਵਿੱਚ ਜਦੋਂ ਇਹਨਾਂ ਨੇ ਕੰਮ ਮਸ਼ੀਨ ਦਾ ਕਰਵਾਇਆ ਵਾ ਕਿਸੇ ਤੋਂ, ਉਹਨਾਂ ਨੇ ਸਾਈਜ਼ ਸੂਜ਼ ਵਗੈਰਾ ਕੁਛ ਵੀ ਸਹੀ ਨਹੀਂ ਕੀਤਾ ਮਿਸਤਰੀਆਂ ਨੇ, ਕਿਉਂਕਿ ਇਹ ਬੰਦੇ ਸੀਗੇ ਅਣਜਾਣ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੀ ਜਦੋਂ ਵੀ ਕੋਈ ਬੰਦਾ ਅਣਜਾਣ ਹੁੰਦਾ ਤਾਂ ਮਿਸਤਰੀਆਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਕਿ ਯਾਰ ਉਹਨਾਂ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ। ਮਸ਼ੀਨ ਇਹਨਾਂ ਨੇ ਰਿਪੇਅਰ ਫੁੱਲ ਕਰਵਾ ਕੇ ਲਿਆਂਦੀ ਆ, ਪਰ ਕੀ ਆ ਕਿ ਮਸ਼ੀਨ ਦਾ ਇੱਕ ਬੈਰਿੰਗ ਸਾਈਜ਼ ਥ੍ਰੈਸ਼ਰ ਦਾ ਬਿਲਕੁਲ ਖਤਮ ਹੋ ਚੁੱਕਿਆ ਵਾ। ਅਤੇ ਇੱਕ ਇਹ ਵਾਲੀ ਜਿਹੜੀ ਤੁਸੀਂ ਗਰਾਰੀ ਵੇਖ ਰਹੇ ਜੇ, ਇਹ ਵੀ ਗਰਾਰੀ ਬਿਲਕੁਲ ਖਤਮ ਹੋ ਗਈ ਆ। ਅਤੇ ਸਾਈਜ਼ ਤੁਸੀਂ ਵੇਖੋ ਸ਼ਾਫਟ ਦੇ ਉੱਤੇ ਕੀ ਹਾਲ ਹੋਇਆ ਪਿਆ ਵਾ ਸਾਈਜ਼ ਦਾ, ਅਤੇ ਬੈਰਿੰਗ ਵੀ ਜਿਹੜੇ ਉਹ ਵੀ ਦੋਵੇਂ ਖਰਾਬ ਸੀਗੇ ਇਹਦੇ। ਅਤੇ ਇੱਕ ਜਿਹੜਾ ਗੈਡਰਮ ਸੀਗਾ, ਇਹਦੀਆਂ ਪੱਤਰੀਆਂ ਅਜੇ ਤੱਕ ਲੱਗੀਆਂ ਹੀ ਨਹੀਂ ਸੀਗੀਆਂ, ਰੁੱਗ ਵਲ ਵਲ ਕੇ ਅਤੇ ਉੱਤੇ ਹੀ ਸੁੱਟੀ ਜਾਂਦੀ ਸੀਗੀ ਮਸ਼ੀਨ ਇਹਦੇ ਰੂਲੇ ਦੇ ਉੱਤੇ ਹੀ, ਫੇਰ ਦੁਬਾਰਾ ਅੰਦਰ ਲਾਂਗਾ ਨਹੀਂ ਖਿੱਚਦੀ। ਅਤੇ ਆਲ ਓਵਰ ਮਸ਼ੀਨ ਜਿਹੜੀ ਆ ਸਾਰੀ ਹੀ ਰਿਪੇਅਰ ਕਰਨੀ ਪਈ ਸਾਨੂੰ ਇੱਕ ਵੱਡੇ ਹੋਈ। ਅਤੇ ਇਹ ਕਿੰਨੇ ਚਿਰ 'ਚ ਕੀਤੀ ਆ? ਇਹ ਇੱਕ ਰਾਤ ਦੇ ਵਿੱਚ ਹੀ ਰਿਪੇਅਰ ਕੀਤੀ ਹੈ, 5 ਵਜੇ ਤੋਂ ਲੈ ਕੇ ਰਾਤੀ ਤੜਕੇ, ਦਿਨੇ ਤੜਕੇ 4 ਵਜੇ ਤੱਕ ਰਿਪੇਅਰ ਕਰਕੇ ਫਿੱਟ ਕੀਤੀ ਮਸ਼ੀਨ ਸਾਰੀ। ਠੀਕ ਹੈ ਜੀ। ਅਤੇ ਤੁਸੀਂ ਵੇਖ ਲਓ ਵੀ ਪਹਿਲਾਂ ਤਾਂ ਸ਼ਾਵਟ ਦੇ ਉੱਤੇ ਸਾਰਾ ਮਾਲ ਭਰ ਕੇ ਉਹਨੂੰ ਸਾਈਜ਼ ਕੀਤਾ ਵਾ, ਉਸ ਤੋਂ ਬਾਅਦ ਗੈਡਰਮ ਦੀਆਂ ਪੱਤਰੀਆਂ ਪੁੱਟੀਆਂ, ਗੈਡਰਮ ਦੀਆਂ ਪੱਤਰੀਆਂ ਪੁੱਟ ਕੇ ਸਾਰੀਆਂ ਪੱਤਰੀਆਂ ਚਾਰੇ ਜਿਹੜੀਆਂ ਸੀਗੀਆਂ, ਇਹ ਚਾਰੇ ਦੀਆਂ ਚਾਰੇ ਪੱਤਰੀਆਂ ਨਵੀਆਂ ਲਾਈਆਂ ਤਾਂ ਕਿ ਮਸ਼ੀਨ ਜਿਹੜੀ ਆ ਲਾਂਗਾ ਸਹੀ ਖਿੱਚ ਸਕੇ, ਲਾਂਗਾ ਨਹੀਂ ਖਿੱਚਦੀ ਪਈ ਮਸ਼ੀਨ। ਅਤੇ ਜਿਹੜਾ ਬੈਰਿੰਗ ਸਾਈਜ਼ ਹੋਇਆ ਸੀਗਾ ਪਹਿਲਾਂ, ਉਹ ਸੀਗਾ ਉਹਨਾਂ ਨੇ ਗ੍ਰੈਂਡਰ ਦੇ ਨਾਲ ਭਰ ਕੇ ਮਾਲ ਵੈਲਡਿੰਗ ਨਾਲ ਅਤੇ ਗ੍ਰੈਂਡਰ ਨਾਲ ਹੀ ਸਾਈਜ਼ ਕਰਤਾ ਸੀਗਾ, ਨਾ ਕਿ ਇਹਦਾ ਖਰਾਦ 'ਤੇ ਸਾਈਜ਼ ਨਹੀਂ ਹੋਇਆ ਅਤੇ ਥ੍ਰੈਸ਼ਰ ਨਹੀਂ ਚੱਲਦਾ ਪਿਆ। ਥ੍ਰੈਸ਼ਰ ਬਲੇਡ ਤੋੜ ਦੇਣੇ ਸੀਗੇ ਜੇ ਮੰਨ ਲਓ ਇਹ ਮਸ਼ੀਨ ਨੂੰ ਚਲਾਉਂਦੇ ਤੇ, ਕਿਉਂਕਿ ਥ੍ਰੈਸ਼ਰ ਇੱਕ ਪਾਸੇ ਲੱਗ ਗਿਆ ਇਹ ਬਲੇਟਾਂ ਦੇ ਨਾਲ, ਇੱਕ ਸਾਈਡ 1.5 ਇੰਚੀ ਜਿਹੜਾ ਥ੍ਰੈਸ਼ਰ ਵਾ ਉਹ ਇੱਕ ਪਾਸੇ ਨੂੰ ਤੁਰ ਗਿਆ ਸੀਗਾ। ਇਸ ਕਰਕੇ ਜਾਂ ਤਾਂ ਕੰਮ ਦਾ ਵੀ ਦੱਸਿਆ ਕਰੋ ਕਿ ਵੀ ਅਸੀਂ ਆਹ ਕੰਮ ਨਹੀਂ ਕਰ ਸਕਦੇ, ਅਤੇ ਇਹੋ ਜਿਹਾ ਕੰਮ ਜਿਹੜਾ ਵਾ ਅਗਲਾ ਬੰਦਾ ਜਦੋਂ ਮੰਨ ਲਓ ਕੰਮ ਚਲਾਉਂਦਾ ਜਾ ਕੇ ਅਤੇ ਉਹਦਾ ਚੰਗਾ ਹੋਣ ਦੀ ਬਜਾਏ ਵਿਚਾਰਾ ਕਮਾਈ ਕਰਨ ਵਾਸਤੇ ਤਾਂ ਕੰਮ ਕਰਦਾ ਵਾ ਅਤੇ ਉਹਦਾ ਉਲਟਾ ਨੁਕਸਾਨ ਹੋ ਜਾਂਦਾ ਵਾ। ਜੇ ਮੰਨ ਲਓ ਉਹਦੇ ਬਲੇਡ ਟੁੱਟ ਜਾਂਦੇ ਥ੍ਰੈਸ਼ਰ ਦੇ, ਅਤੇ ਕਿੰਨੇ ਦਾ ਵਿਚਾਰੇ ਦਾ ਨੁਕਸਾਨ ਹੋ ਜਾਣਾ ਸੀ। ਪਹਿਲੀ ਵਾਰੀ ਉਹਨੇ ਵਿਚਾਰੇ ਨੇ ਮਸ਼ੀਨ ਲੈ ਕੇ ਅਤੇ ਅਜੇ ਚਲਾਈ ਆ, ਪਹਿਲਾ ਸੀਜ਼ਨ ਹੀ ਸੀਗਾ ਉਹਦਾ ਵੀ ਉਹਨੇ ਨਵੀਂ ਨਵੀਂ ਮਸ਼ੀਨ ਲਈ ਸੀਗੀ ਅਤੇ ਉਹਨੂੰ ਬਹੁਤ ਵੱਡਾ ਘਾਟਾ ਪੈ ਜਾਣਾ ਸੀ ਇਹ ਕੰਮ ਪਿੱਛੇ। ਠੀਕ ਹੈ ਜੀ। ਫਾਇਦਾ ਤਾਂ ਵਿਚਾਰੇ ਨੂੰ ਕੀ ਹੋਣਾ ਸੀਗਾ, ਉਲਟਾ ਨੁਕਸਾਨ ਹੋ ਜਾਣਾ ਸੀ ਉਹਦਾ। ਅਤੇ ਜਿਹੜੀ ਇਹ ਮਸ਼ੀਨ ਹੁਣ ਵੇਖੋ ਤੁਸੀਂ, ਇਹ ਆਪਾਂ ਸਾਈਜ਼ ਕਰਨ ਲੱਗੇ ਹਾਂ ਇਹਦਾ ਖਰਾਦ ਨਾਲ। ਉਹ ਹਾਲਾਂਕਿ ਪਹਿਲਾ ਜਿਹੜਾ ਖਰਾਦ ਸਾਈਜ਼ ਸੀਗਾ ਉਹ ਹੋਇਆ ਸੀਗਾ ਗ੍ਰੈਂਡਰ ਨਾਲ ਹੀ। ਠੀਕ ਹੈ ਜੀ। ਖਰਾਦ ਦੇ ਨਾਲ ਸਾਈਜ਼ ਕਰਕੇ ਬੈਰਿੰਗ ਦੋਵੇਂ ਨਵੇਂ ਪਾਏ ਤਾਂ ਕਿ ਇਹਨਾਂ ਨੂੰ ਸੀਜ਼ਨ ਦੇ ਵਿੱਚ ਕੋਈ ਰੁਕਾਵਟ ਨਾ ਪਵੇ। ਠੀਕ ਹੈ ਜੀ। ਅਤੇ ਦੂਜੀ ਗੱਲ ਇਹ ਕਿ ਨਾਲ ਦੀ ਨਾਲ ਆਪਾਂ ਇਸ ਕੰਮ ਦੀ ਇਹਨਾਂ ਨੂੰ ਗਰੰਟੀ ਵੀ ਦਿੱਤੀ ਕਿ ਜੇ ਇਹ ਸ਼ਾਫਟ ਦਾ ਕੋਈ ਵੀ ਕੰਮ ਕੱਢ ਆਉਂਦੀ ਆ ਮਸ਼ੀਨ ਤੇ ਬਿਲਕੁਲ ਕੰਮ ਫ੍ਰੀ ਕਰਕੇ ਦੇਵਾਂਗੇ, ਨਾ ਕਿ ਇਹਨਾਂ ਤੋਂ ਕੋਈ ਐਕਸਟਰਾ ਪੈਸਾ ਨਹੀਂ ਲਿਆ ਜਾਊਗਾ। ਤੇ ਕੰਮ ਵੀ ਤੁਸੀਂ ਇਹ ਸੋਚੋ ਕਿ ਵੀ 5 ਵਜੇ ਤੋਂ ਲੈ ਕੇ ਸ਼ਾਮੀ ਤੇ ਤੜਕੇ 4 ਵਜੇ ਤੱਕ ਕੰਮ ਰੈਡੀ ਕਰਕੇ ਦਿੱਤਾ। ਆਲ ਓਵਰ ਮਸ਼ੀਨ ਰਿਪੇਅਰ ਕਰਨੀ ਜਿਹੜੀ ਆ ਬਹੁਤ ਜ਼ਿਆਦੀ ਮੁਸ਼ਕਿਲ ਵਾ, ਹਾਲਾਂਕਿ ਸੀਜ਼ਨ ਦੇ ਦਿਨਾਂ ਦੇ ਵਿੱਚ, ਠੀਕ ਹੈ ਜੀ, ਸੀਜ਼ਨ ਦੇ ਦਿਨਾਂ ਦੇ ਵਿੱਚ ਆਲ ਓਵਰ ਰਿਪੇਅਰ ਕਰਨੀ ਬਹੁਤ ਔਖੀ ਆ। ਤੇ ਇਹ ਮਸ਼ੀਨ ਦੀ ਸ਼ਾਫਟ ਜਿਹੜੀ ਆ ਥ੍ਰੈਸ਼ਰ ਵਾਲੀ, ਇਹ ਸਾਈਜ਼ ਕਰਕੇ ਨਵੇਂ ਬੈਰਿੰਗ ਪਾ ਕੇ ਤੇ ਫਿਰ ਗੈਸ ਡਰਮ ਦੀਆਂ ਪੱਤੀਆਂ ਲਾ ਕੇ, ਜਿਹੜੀਆਂ ਤੁਹਾਨੂੰ ਮੈਂ ਅੱਗੇ ਵੀ ਦੱਸੀਆਂ ਸੀਗੀਆਂ ਵੀ ਪੱਤਰੀਆਂ ਨਾ ਲਾਈਏ ਤੇ ਇਹ ਲਾਂਗਾ ਨਹੀਂ ਖਿੱਚਦੀ, ਉਹ ਰੁੱਗ ਵਲ ਵਲ ਕੇ ਉੱਤੇ ਹੀ ਸੁੱਟੀ ਜਾਂਦੀ ਆ ਆਪਦੇ। ਤੇ ਇਹ ਬੈਰਿੰਗ ਦੋਵੇਂ ਨਵੇਂ ਪਾਤੇ ਸੀ ਆਪਾਂ ਇਹਦੇ। ਉਸ ਤੋਂ ਬਾਅਦ ਪੱਖਾ ਪੁੱਖਾ ਫਿੱਟ ਕਰਕੇ ਸਾਰੀਆਂ ਜਿਹੜੀਆਂ ਇਹਦੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਹ ਕੱਢੀਆਂ, ਜਿਹੜੀਆਂ ਜਿਹੜੀਆਂ ਸਾਨੂੰ ਦਿਸੀਆਂ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਦਿਨੇ 4 ਵਜੇ ਤੜਕੇ ਬਿਲਕੁਲ ਰੈਡੀ ਕਰਕੇ ਤੇ ਇਹਨੂੰ ਮਸ਼ੀਨ ਨੂੰ ਦਿੱਤਾ ਸੀਗਾ ਗੈਰੇਜ ਚੋਂ ਆਪਣੇ ਕੱਢ, ਠੀਕ ਹੈ ਜੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਵੀ ਕੋਈ ਬੰਦਾ ਸਾਨੂੰ ਅਣਜਾਣ ਮਿਲਦਾ, ਉਹਦੇ ਨਾਲ ਇੰਜ ਨਾ ਕਰਿਆ ਕਰੋ, ਨਾ ਉਹ ਤੋਂ ਪੈਸੇ ਵੱਧ ਲਿਆ ਕਰੋ। ਵਿਚਾਰਿਆਂ ਤੋਂ ਬੈਰਿੰਗਾਂ ਦੇ ਵੀ ਪੈਸੇ ਵੱਧ ਲਾਏ ਗਏ, ਠੀਕ ਹੈ ਜੀ, ਜਿਹੜੇ ਬੈਰਿੰਗ ਸੀਗੇ ਉਹ ਵੀ ਪੈਸੇ ਵੱਧ ਲਾਏ ਗਏ ਉਹਨਾਂ ਤੋਂ। ਤੇ ਜੇ ਇੱਕ ਗਰਾਰੀ ਵਿਚਾਰੇ ਲੈਣ ਗਏ ਸੀਗੇ, ਪੁੱਛਿਆ ਤੇ ਕਿੱਥੇ 550 ਦੀ ਗਰਾਰੀ ਸੀ ਤੇ ਉਹ 750 ਰੁਪਈਏ ਦੀ ਗਰਾਰੀ ਉਹਨਾਂ ਨੂੰ ਦੱਸੀ ਜਾ ਰਹੀ ਸੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵਿਚਾਰਿਆਂ ਨੂੰ, ਅਜੇ ਪਹਿਲਾ ਸੀਜ਼ਨ ਸੀਗਾ, ਠੀਕ ਹੈ ਜੀ। ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਹਰ ਇੱਕ ਬੰਦੇ ਨੂੰ, ਹਰ ਇੱਕ ਦੁਕਾਨਦਾਰ ਨੂੰ ਕਿ ਵੀ ਇੰਜ ਗਾਹਕ ਨਵਾਂ ਵੇਖ ਕੇ ਤੇ ਉਹਦੇ ਨਾਲ ਨਾ ਇਸ ਤਰ੍ਹਾਂ ਦੀ ਕੋਈ ਵੀ ਹੇਰਾਫੇਰੀ ਕਰਨ ਦੀ, ਜਾਂ ਮੈਂ ਕਹਿ ਸਕਦਾ ਵਾਂ ਕਿ ਵੀ ਪੈਸੇ ਵੱਧ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਇੱਕ ਨਾ ਇੱਕ ਦਿਨ ਤੇ ਉਹਨੂੰ ਪਤਾ ਲੱਗ ਹੀ ਜਾਣਾ, ਫਿਰ ਉਹ ਕਦੀ ਦੁਬਾਰਾ ਤੁਹਾਡੇ ਕੋਲੇ ਆਊਗਾ ਨਹੀਂ, ਠੀਕ ਹੈ ਜੀ। ਨਾਲੇ ਹੋਰ ਵੀ 10 ਜਣਿਆਂ ਨੂੰ ਦੱਸੂਗਾ ਕਿ ਜਦੋਂ ਅਸੀਂ ਐਵੇਂ ਕਰਾਂਗੇ ਅਗਲੇ ਦੇ ਨਾਲ, ਠੀਕ ਹੈ ਜੀ। ਆਪਣੇ ਬਣਦੇ ਪੈਸੇ ਲਓ, ਜਾਇਜ਼ ਪੈਸੇ ਲਓ ਤੇ ਕੰਮ ਵਧੀਆ ਕਰੋ, ਠੀਕ ਹੈ ਜੀ। ਤੇ ਬਾਕੀ ਇੰਨੀ ਕਹਿ ਕੇ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ, ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।